ਆਪਣਿਆਂ ਦੇ ਦਿੱਤੇ ਦੁੱਖਾਂ ਨਾਲ ਜਿਹੜੇ ਅੰਦਰ ਰੋਗ ਬਣ ਜਾਂਦੇ ਆ ਨਾ, ਉਹ ਕਦੇ ਵੀ ਕਿਸੇ ਟੈਸਟਾਂ ਦੀਆਂ ਰਿਪੋਰਟਾਂ 'ਚ ਨਹੀਂ ਆਉਂਦੇ ਹੁੰਦੇ। ਜੀਵਨ ਮਿਲਣਾ ਭਾਗਾਂ ਦੀ ਗੱਲ ਹੈ, ਮੌਤ ਮਿਲਣਾ ਸਮੇਂ ਦੀ ਗੱਲ ਹੈ। ਪਰ ਮੌਤ ਤੋਂ ਬਾਅਦ ਵੀ ਲੋਕਾਂ ਦੇ ਦਿਲਾਂ 'ਚ ਜਿਉਂਦੇ ਰਹਿਣਾ ਨਾ, ਕਰਮਾਂ ਦੀ ਗੱਲ ਹੈ। ਕੋਈ ਵੀ ਕਿਸੇ ਦਾ ਦੇਣਦਾਰ ਨਹੀਂ ਹੁੰਦਾ। ਬਸ ਛੱਡ ਗਿਆਂ ਦਾ ਗਿਲਾ ਨਾ ਕਰਿਆ ਕਰੋ, ਜਿਹੜਾ ਨਾਲ ਖੜਦਾ ਹੈ ਨਾ, ਉਹਦਾ ਸ਼ੁਕਰ ਕਰਿਆ ਕਰੋ। ਬੰਦੇ ਨਾਲ ਵਰਤ ਕੇ ਹੀ ਪਤਾ ਲੱਗਦਾ ਆ ਬੰਦਾ ਕਿਹੋ ਜਿਹਾ ਆ। ਨਹੀਂ ਤੇ ਲੋਕਾਂ ਦੀਆਂ ਸੁਣਦੇ ਰਹੋਗੇ ਨਾ, ਤਾਂ ਉਹ ਤੁਹਾਡੇ ਮਾਂ-ਪਿਓ ਨੂੰ ਵੀ ਨਹੀਂ ਛੱਡਣਗੇ। ਕਦੇ ਵੀ ਕਿਸੇ ਦੇ ਰਾਹ 'ਚ ਕੰਡੇ ਨਾ ਖਿਲਾਰਿਆ ਕਰੋ। ਕੀ ਪਤਾ ਜਨਾਬ, ਕਦੇ ਤੁਹਾਨੂੰ ਉਸੇ ਰਾਹ ਤੇ ਨੰਗੇ ਪੈਰੀਂ ਤੁਰਨਾ ਪੈ ਜੇ। ਬੜੀ ਡੂੰਘੀ ਗੱਲ ਆ। ਕਹਿੰਦੇ, ਸ਼ਹਿਰ ਸਾਰੇ ਵੀਰਾਨ ਪਏ ਨੇ, ਡੱਕੇ ਸਭ ਇਨਸਾਨ ਪਏ ਨੇ। ਕੁਦਰਤ ਦੇ ਨਾਲ ਛੇੜਖਾਨੀ ਨਾ ਕਰ, ਜਿਨ੍ਹਾਂ ਕੀਤੀ ਸ਼ਮਸ਼ਾਨ ਪਏ ਨੇ। ਮੂੰਹ ਤੇ ਕਰਦੇ ਸਿਫਤਾਂ, ਪਿੱਠ ਪਿੱਛੇ ਕਰਦੇ ਬੁਰਾਈਆਂ। ਉਤਲੇ ਉਤਲੇ ਮਨੋਂ ਦੇਣ ਅਸੀਸਾਂ, ਅੰਦਰੋਂ ਚਾਹੁਣ ਤਬਾਹੀਆਂ। ਇਹੋ ਜਿਹੇ ਲੋਕਾਂ ਦਾ ਪੱਲਾ ਛੱਡਿਆ ਹੀ ਚੰਗਾ ਏ। ਏ ਮਨਾ, ਇਹੋ ਜਿਹੇ ਸੱਜਣਾਂ ਨਾਲੋਂ ਤੇ ਬੰਦਾ ਕੱਲਾ ਹੀ ਚੰਗਾ ਏ। ਜ਼ਰੂਰੀ ਤੇ ਜ਼ਰੂਰਤ 'ਚ ਬੜਾ ਫਰਕ ਹੁੰਦਾ ਆ। ਕਈ ਵਾਰ ਸਾਡਾ ਵਹਿਮ ਹੁੰਦਾ ਅਸੀਂ ਅਗਲੇ ਲਈ ਜ਼ਰੂਰੀ ਆ, ਪਰ ਨਹੀਂ, ਪਤਾ ਬਾਅਦ 'ਚ ਲੱਗਦਾ ਹੁੰਦਾ ਅਸੀਂ ਜ਼ਰੂਰੀ ਨਹੀਂ, ਅਸੀਂ ਤਾਂ ਜ਼ਰੂਰਤ ਸੀ। ਇਮਾਨਦਾਰ ਰਹੋ, ਸਿੱਧੇ ਨਹੀਂ। ਮਾਫ਼ ਕਰੋ ਗਲਤੀਆਂ ਨੂੰ, ਚਲਾਕੀਆਂ ਨਹੀਂ। ਆਪਣਿਆਂ ਦੇ ਦਿੱਤੇ ਦੁੱਖਾਂ ਨਾਲ ਜਿਹੜੇ ਅੰਦਰ ਰੋਗ ਬਣ ਜਾਂਦੇ ਆ ਨਾ, ਉਹ ਕਿਸੇ ਟੈਸਟਾਂ ਦੀਆਂ ਰਿਪੋਰਟਾਂ 'ਚ ਨਹੀਂ ਆਉਂਦੇ ਹੁੰਦੇ। ਰਿਸ਼ਤੇਦਾਰੀਆਂ ਉਹ ਹੁੰਦੀਆਂ ਜਿਹੜੀਆਂ ਦਿਲ ਤੋਂ ਨਿਭਾਈਆਂ ਜਾਣ। ਜਿਹੜੇ ਮੂੰਹ ਦੇ ਮਿੱਠੇ, ਦਿਲ 'ਚ ਜ਼ਹਿਰ ਰੱਖਦੇ ਆ ਨਾ, ਉਹ ਰਿਸ਼ਤੇਦਾਰ ਨਹੀਂ, ਉਹ ਤਾਂ ਦੁਸ਼ਮਣਾਂ ਤੋਂ ਕਿਤੇ ਭੈੜੇ ਹੁੰਦੇ ਆ। ਬੜੀ ਮੁਸ਼ਕਿਲ ਹੈ ਸੱਜਣਾ ਇਹ ਜ਼ਿੰਦਗਾਨੀ, ਝੂਠ ਬੋਲਾਂ ਤਾਂ ਖੁਦ ਨੂੰ ਪਰੇਸ਼ਾਨੀ, ਜੇ ਸੱਚ ਬੋਲਾਂ ਤਾਂ ਸਭ ਨੂੰ ਪਰੇਸ਼ਾਨੀ। ਜੱਸ, ਬਾਹਲਾ ਖੁਸ਼ ਨਹੀਂ ਹੋਈਦਾ ਹੁੰਦਾ।
ਕਿਉਂ?
ਕਿਉਂਕਿ ਅੱਜ ਕੱਲ੍ਹ ਉਹ ਦੌਰ ਚੱਲ ਰਿਹਾ ਏ, ਲੋਕਾਂ ਨੂੰ ਕਿਸੇ ਦਾ ਮਾੜਾ ਖਾਣਾ ਤਾਂ ਮਨਜ਼ੂਰ ਹੋ ਸਕਦਾ ਏ, ਹਜ਼ਮ ਹੋ ਜਾਂਦਾ ਏ, ਪਰ ਕਿਸੇ ਦੀਆਂ ਖੁਸ਼ੀਆਂ ਕਿਸੇ ਤੋਂ ਹਜ਼ਮ ਨਹੀਂ ਹੁੰਦੀਆਂ।
ਸਹੀ ਗੱਲ ਆ।
ਸਮੁੰਦਰੋਂ ਲੰਘਿਆ ਪਾਣੀ ਤੇ ਅੱਖ 'ਚ ਆਏ ਹੰਝੂ ਕਦੇ ਵੀ ਮੁੜਦੇ ਨਾ। ਆਪਣਿਆਂ ਦੇ ਕਹੇ ਬੋਲ ਤੇ ਦਿੱਤੇ ਹੋਏ ਦਰਦ ਸੱਜਣਾ ਕਦੇ ਵੀ ਭੁੱਲਦੇ ਨਾ।
ਤੁਹਾਨੂੰ ਪਤਾ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਪਿਆਰ ਨਾਲ ਬੋਲੀ ਜਾਣ ਵਾਲੀ ਭਾਸ਼ਾ ਕਿਹੜੀ ਆ? ਅੰਗਰੇਜ਼ੀ? ਨਹੀਂ। ਹਿੰਦੀ? ਉਹ ਨਹੀਂ। ਬੰਗਾਲੀ? ਨਹੀਂ ਨਹੀਂ। ਪੰਜਾਬੀ? ਨਹੀਂ। ਪਤਾ ਸਭ ਤੋਂ ਜ਼ਿਆਦਾ ਪਿਆਰ ਨਾਲ ਬੋਲੀ ਜਾਣ ਵਾਲੀ ਭਾਸ਼ਾ ਕਿਹੜੀ ਆ? ਉਹ ਆ ਜੀ ਮਤਲਬ ਦੀ ਭਾਸ਼ਾ। ਜਦੋਂ ਸਾਨੂੰ ਕਿਸੇ ਨਾਲ ਮਤਲਬ ਹੁੰਦਾ ਹੈ ਨਾ, ਅਸੀਂ ਬੜੇ ਪਿਆਰ ਨਾਲ ਗੱਲ ਕਰਦੇ ਹਾਂ। ਅਸੀਂ ਇੰਨੇ ਮਿੱਠੇ ਹੋ ਜਾਂਦੇ ਹਾਂ ਆਪਦਾ ਮਤਲਬ ਕੱਢਣ ਵਾਸਤੇ, ਤੇ ਜਿਵੇਂ ਮਤਲਬ ਨਿਕਲ ਜਾਂਦਾ ਹੈ, ਅਸੀਂ ਉਸ ਬੰਦੇ ਨੂੰ ਵੇਖਣਾ ਵੀ ਪਸੰਦ ਨਹੀਂ ਕਰਦੇ। ਦੂਜੇ ਨੂੰ ਵੀ ਕਹਿੰਦੇ, ਛੱਡ ਪਰੇ ਚੱਲ, ਇਹਨੂੰ ਕੀ ਬੁਲਾਉਣਾ ਹੈ। ਉਮੀਦ ਆ ਤੁਹਾਨੂੰ ਗੱਲ ਜ਼ਰੂਰ ਸਮਝ ਆਈ ਹੋਊਗੀ ਕਿ ਮਤਲਬ ਦੀ ਭਾਸ਼ਾ ਬੜੀ ਮਿੱਠੀ ਭਾਸ਼ਾ ਆ। ਤੇਰੀ ਅੰਗਰੇਜ਼ੀ ਦੇ ਨਾ ਕਈ ਅੱਖਰ ਸਾਇਲੈਂਟ ਆ ਤੇ ਸਾਡੀ ਪੰਜਾਬੀ ਦੇ ਪੈਰਾਂ 'ਚ ਪਈ ਹੋਈ ਬਿੰਦੀ ਵੀ ਬੋਲਦੀ ਆ, ਤੇ ਅਸੀਂ ਪੰਜਾਬੀ ਬੋਲਣੋਂ ਇੰਨਾ ਸੰਗਦੇ ਆ ਕਿ ਸਾਨੂੰ ਕੋਈ ਦੇਸੀ ਨਾ ਕਹਿ ਦੇ। ਅੜਿਆ, ਗੁਰੂਆਂ ਦੀ ਦਿੱਤੀ ਹੋਈ ਆ, ਗੁਰੂਆਂ ਦੀ ਰਚੀ ਹੋਈ ਆ, ਸੰਗੀ ਦਾ ਥੋੜ੍ਹੀ ਹੁੰਦਾ, ਬੋਲੀ ਦਾ ਹੁੰਦਾ ਪੰਜਾਬੀ ਵਿੱਚ।